ਨੀ ਆ ਜਾ ਤੈਨੂੰ ਪਿੰਡ ਦਿਖਾਵਾਂ ਚੰਡੀਗੜ੍ਹ ਦੀ ਨਾਰੇ ਨੀ, ਸ਼ਾਮਾਂ ਨੂੰ ਛੱਪੜ ਵੀ ਲੱਗਦਾ ਝੀਲ ਜਿਹਾ ਮੁਟਿਆਰੇ ਨੀ। ਭਾਜੀ, ਇੱਥੇ ਵੇਖ ਕੇ ਥੋੜਾ ਗਾਣਾ ਢੁਕਦਾ ਨਹੀਂ ਲੱਗਦਾ?
ਬਿਲਕੁਲ ਜੀ ਬਿਲਕੁਲ। ਦੇਖੋ ਪਿੰਡ ਵੀ ਆ ਤੇ ਝੀਲ ਵੀ ਆ, ਤੇ ਜੇ ਝੀਲ ਦੇ ਵਿੱਚ ਇੱਥੇ ਦੇਖਿਆ ਜਾਵੇ ਵੀ ਛੱਪੜ ਐ ਨਹੀਂ ਕਹਿ ਸਕਦੇ ਮੱਝਾਂ ਹੈ ਨਹੀਂ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿਆਂ, ਇੱਕ ਬਾਮਰਾ ਛੋਟਾ ਜਿਹਾ ਟਾਊਨ ਆ, ਰਿਵਰਲੈਂਡ ਦਾ ਇੱਕ ਹਿੱਸਾ।
ਬਿਲਕੁਲ
ਇਸ ਦੀ ਆਬਾਦੀ ਕੋਈ ਬਹੁਤ ਜ਼ਿਆਦਾ ਨਹੀਂ ਹੈ, ਪਰ ਇਹ ਟਾਊਨ ਦੇ ਵਿੱਚ ਜਿਹੜੀ ਆ ਲੇਕ ਬੋਨੀ ਆ, ਜਿਹੜੀ ਕਿ ਕੈਮਰੇ ਦੀ ਅੱਖ ਨਾਲ ਛੇਤੀ ਤੁਹਾਨੂੰ ਦਿਖਾਉਣ ਜਾ ਰਹੇ ਆ। ਇਹ ਲੇਕ ਬੋਨੀ ਦੀ ਜਿਹੜੀ ਇੱਕ ਖਾਸੀਅਤ ਇਹ ਆ ਵੀ ਇਹ ਪਿੱਛੇ ਜੇ ਇਹਦਾ ਪਾਣੀ ਬਹੁਤ ਸਤਰ ਡਾਊਨ ਹੋ ਗਿਆ ਸੀ ਜਦੋਂ ਰਿਵਰਲੈਂਡ ਦੇ ਵਿੱਚ ਸੋਕਾ ਪਿਆ, ਪਰ ਇੱਥੋਂ ਦੀ ਕੌਂਸਲ ਨੇ, ਇੱਥੋਂ ਦੇ ਲੋਕਾਂ ਨੇ ਇਹਨੂੰ ਇਸ ਢੰਗ ਨਾਲ ਸਾਂਭਿਆ ਵੀ ਇਹ ਅੱਜ ਫੇਰ ਆਪਦੀ ਹੋਂਦ ਆ ਤੇ ਬਹੁਤ ਦੂਰੋਂ ਦੂਰੋਂ ਲੋਕ ਇਹਨੂੰ ਦੇਖਣ ਆਉਂਦੇ ਆ। ਤੇ ਅੱਜ ਤਾਂ ਥੋੜ੍ਹਾ ਦਿਨ ਆ ਠੰਡ ਵਾਲਾ, ਜੇ ਗਰਮੀ ਦਾ ਦਿਨ ਹੋਵੇ ਨਾ ਹਰ ਰੂਪ ਇੱਥੇ ਰੌਣਕਾਂ ਲੱਗੀਆਂ ਹੁੰਦੀਆਂ, ਉਹ ਦੂਰ ਤੱਕ ਜਿਵੇਂ ਬੀਚ ਦੇ ਉੱਤੇ ਅਸੀਂ ਵੱਡੇ ਸ਼ਹਿਰਾਂ ਦੇ ਬੀਚ ਜਾਂਦੇ ਹਾਂ, ਇਹ ਬੀਚ ਦੀ ਇੱਥੇ ਭਾਲ ਪੂਰੀ ਕਰਦੇ ਆ ਕਹਿ ਸਕਦੇ ਹਾਂ ਇਸ ਨਾਲ।
ਬਿਲਕੁਲ, ਕਿਉਂਕਿ ਬੀਚ ਇਹ ਤੇ ਇੱਕ ਇੱਥੋਂ ਦੂਰ ਪੈਂਦੀ ਆ ਤੇ ਤਾਂ ਕਰਕੇ ਲੋਕੀ ਫਿਰ ਥੋੜਾ ਜਿਹਾ ਆਪਣਾ ਆਨੰਦ ਲੈਂਦੇ ਆ ਉਸ ਪਾਣੀ ਦਾ, ਉਸ ਠੰਡਕ ਦਾ ਜੋ ਗਰਮੀਆਂ ਦੇ ਵਿੱਚ।
ਜੀ
ਤੇ ਨਾਲੇ ਦੂਸਰੀ ਗੱਲ ਦੇਖੋ ਕਿ ਛੱਪੜ, ਅੱਜ ਕੱਲ੍ਹ ਪਿੰਡਾਂ ਦਾ ਪਾਣੀ ਕਿੰਨਾ ਪੋਲਿਊਟ ਹੋ ਰਿਹਾ, ਛੱਪੜਾਂ ਦੇ ਵਿੱਚ ਕਿੰਨਾ ਆਪਾਂ ਉਹਨੂੰ ਪੋਲਿਊਟ ਕਰਦੇ ਹਾਂ, ਵਾਟਰ ਪੋਲਿਊਸ਼ਨ ਹੁੰਦਾ।
ਜੀ ਜੀ ਜੀ।
ਪਰ ਆਹ ਦੇਖ ਕੇ, ਆਹ ਨਜ਼ਾਰਾ ਦੇਖ ਕੇ ਕਿੰਨਾ ਸਾਫ਼ ਸੁਥਰਾ ਪਾਣੀ ਹੈ, ਕਿੰਨੀ ਲੋਕਾਂ ਦੀ ਸਮਝ ਹੈ ਕਿ ਉਹਨਾਂ ਨੇ ਇਸ ਪਾਣੀ ਦੇ ਸਰੋਤਿਆਂ ਨੂੰ ਸਮਝ ਰੱਖਿਆ, ਸਾਂਭ ਕੇ ਰੱਖਿਆ।
ਇੱਥੇ ਰੂਪ ਇੱਕ ਚੀਜ਼ ਮੈਂ ਹੋਰ ਦੱਸਾਂ, ਇੱਥੋਂ ਦੀ ਜਿਹੜੀ ਕੌਂਸਲ ਆ ਉਹ ਚੀਜ਼ਾਂ ਨਾ ਇੱਥੇ ਇਹਨਾਂ ਨੂੰ ਉਹ ਕਰਦੀ ਆ, ਗਹਿਰਾਈ ਨਾਲ ਦੇਖਦੀ ਆ। ਪਿੱਛੇ ਜੇ ਨਾ ਇੱਕ ਗੱਲ ਹੋਈ, ਪਿੱਛੇ ਜੇ ਇੱਕ ਸਵਾਨ ਹਿੱਲ ਇੱਥੋਂ ਵਿਕਟੋਰੀਆ ਦਾ ਇੱਕ ਟਾਊਨ ਆ, ਉੱਥੇ ਵੀ ਇੱਕ ਲੇਕ ਆ, ਤੇ ਉਸ ਲੇਕ ਦੇ ਵਿੱਚ ਨਾ ਪਾਣੀ ਸੁੱਕ ਗਿਆ ਇਸ ਕਰਕੇ, ਤੇ ਕਹਿੰਦੇ ਕੌਂਸਲ ਨੇ 1 ਮਿਲੀਅਨ ਦਾ ਪਾਣੀ ਮੁੱਲ ਲੈ ਕੇ ਉਹਦੇ ਵਿੱਚ ਪਵਾਇਆ।
ਹਾਂਜੀ ਹਾਂਜੀ ਜੀ,
ਪਰ ਦੇਖੋ ਉਹਨਾਂ ਦੀ ਟ੍ਰੈਜਡੀ, ਕਹਿੰਦੇ 4 ਕੁ ਦਿਨਾਂ ਬਾਅਦ ਉੱਥੇ ਹੜ੍ਹ ਆ ਗਏ ਤੇ ਉਹਨਾਂ ਦਾ ਮਿਲੀਅਨ ਐਵੇਂ ਗਿਆ ਤੇ ਲੇਕ ਉਹੀ ਭਰ ਗਈ ਪਾਣੀ ਦੀ। ਸੋ ਪਰ ਕਹਿਣ ਦੀ ਭਾਵਨਾ ਮੇਰੀ ਇਹ ਆ ਵੀ ਦੇਖੋ ਕਿੰਨੇ ਸੀਰੀਅਸ ਆ ਕਿਸੇ ਵੀ ਚੀਜ਼ ਦੇ, ਹਾਲਾਂਕਿ ਇਹਨਾਂ ਨੇ ਕੋਈ ਮੱਝਾਂ ਨਹੀਂ ਨਵਾਉਣੀਆਂ ਇੱਥੇ ਜਾਂ ਕੁਝ ਹੋਰ ਨਹੀਂ ਕਰਨਾ, ਪਰ ਫੇਰ ਵੀ ਦੇਖੋ ਇਹਨਾਂ ਚੀਜ਼ਾਂ ਲਈ ਸੀਰੀਅਸ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਭਾਜੀ, ਇੱਥੋਂ ਤੇ ਜਾਣ ਨੂੰ ਦਿਲ ਨਹੀਂ ਕਰਦਾ, ਇੰਨਾ ਵਧੀਆ ਮਾਹੌਲ ਆ, ਠੰਡੀਆਂ ਹਵਾਵਾਂ ਚੱਲਦੀਆਂ ਪਈਆਂ ਤੇ
ਦੇਖੋ ਗੋਰੇ ਨਾ ਇੱਕ ਰੱਟ ਲਾਉਂਦੇ ਹੁੰਦੇ ਆ, ਸਨੀ ਡੇ ਸਨੀ ਡੇ।
ਹਾਂਜੀ
ਮੈਨੂੰ ਲੱਗਦਾ ਅੱਜ ਵਾਲਾ ਦਿਨ ਨੂੰ ਜੇ ਹੁਣ ਇਸ ਦੀ ਪਰਿਭਾਸ਼ਾ ਕਹੀਏ ਤਾਂ ਇਦੋਂ ਵਧੀਆ ਨਹੀਂ ਹੋ ਸਕਦੀ, ਪਰ ਕਰੀਏ ਕੀ, ਆਪਾਂ ਬਹੁਤ ਕੁਝ ਦਿਖਾਉਣਾ। ਰਿਵਰਲੈਂਡ ਛੋਟਾ ਮੋਟਾ ਨਹੀਂ ਹੈ, 150 ਕਿਲੋਮੀਟਰ ਦੇ ਸਰਕਲ 'ਚ ਵਸਿਆ ਹੋਇਆ।
ਹਾਂਜੀ, ਕਾਫੀ ਸ਼ਹਿਰ ਰਿਵਰਲੈਂਡ ਦੇ ਵਿੱਚ ਸੁਣਿਆ।
ਚਲ 5 ਤੋਂ 6 ਸ਼ਹਿਰ ਆ, ਤੇ ਚਲੋ ਆਪਾਂ ਹੁਣ ਅਗਲੇ ਤੇ ਚੱਲਦੇ ਹਾਂ, ਫਿਰ ਆਪਾਂ ਨਾਲ ਦੇ।
ਠੀਕ ਹੈ ਜੀ, ਚਲੋ ਮਿਲਦੇ ਹਾਂ ਜੀ ਦਰਸ਼ਕੋ ਤੁਹਾਨੂੰ ਕਿਸੇ ਨਵੀਂ ਥਾਂ ਤੇ ਤੇ ਨਵੀਂ ਚੀਜ਼ ਦਿਖਾਉਂਦੇ ਆ। ਆਜੋ ਜੀ।
ਮਿੱਤਰੋ, ਅੱਜ ਐਤਵਾਰ ਦਾ ਦਿਨ ਹੈ ਤੇ ਆਪਾਂ ਬਾਮਰਾ ਦੇ ਵਿੱਚ ਖਲੋਤੇ ਹਾਂ। ਪਲੇਇੰਗ ਗਰਾਊਂਡ ਹੈ, ਬੱਚੇ ਖੇਡ ਰਹੇ ਆ ਤੇ ਮਿੰਟੂ ਭਾਜੀ ਨੂੰ ਪੁੱਛਾਂਗੇ ਕਿ ਲੋਕੀ ਇੱਥੇ ਕਿਸ ਤਰ੍ਹਾਂ ਆਪਣਾ ਦਿਨ ਇੰਜੋਏ ਕਰਦੇ ਆ ਐਤਵਾਰ ਦਾ।
ਦੇਖੋ, ਕੋਈ ਵੱਖਰੀ ਚੀਜ਼ ਨਹੀਂ ਹੈ, ਚੀਜ਼ਾਂ ਤਾਂ ਉਹੀ ਆ ਸਾਰੇ ਕਿਤੇ ਦੁਨੀਆ ਭਰ ਦੇ ਵਿੱਚ ਹੀ ਐਤਵਾਰ ਮਸਾਂ ਲੈਂਦੇ ਆ, ਪਰ ਇੱਥੇ ਵੀਕਐਂਡ ਜਿਹੜਾ 2 ਦਿਨਾਂ ਦਾ ਹੋਣ ਕਾਰਨ ਥੋੜ੍ਹੀਆਂ ਜਿਹੀਆਂ ਜਿਹੜੀਆਂ ਗਤੀਵਿਧੀਆਂ ਉਹ ਵੰਡੀਆਂ ਹੋਈਆਂ। ਜਿੱਥੇ ਸੈਟਰਡੇ ਨੂੰ ਲੋਕ ਬੜਾ ਰੈਸਟ, ਕਲੱਬਿੰਗ, ਪਬਿੰਗ ਜਾਂ ਉਹ ਜਿਹੀਆਂ ਚੀਜ਼ਾਂ ਦਾ 'ਚ ਜਾਣਾ ਪਸੰਦ ਕਰਦੇ ਆ, ਤਾਂ ਸੰਡੇ ਨੂੰ ਗੇਮ ਹੁੰਦੀ ਆ ਬੱਚਿਆਂ ਦੀ। ਤੁਸੀਂ ਨੋਟ ਕੀਤਾ ਹੋਣਾ, ਬੱਚੇ ਇੱਥੇ ਗਰਾਊਂਡ ਦੇ ਵਿੱਚ ਛੋਟੇ ਛੋਟੇ ਬੱਚੇ ਪਰ ਪੂਰੀਆਂ ਡਰੈਸਸ ਦੇ ਵਿੱਚ ਉਹ ਗੇਮ ਖੇਡ ਰਹੇ ਆ। ਪੇਰੈਂਟਸ ਆਪੋ ਆਪਦੀਆਂ ਚੇਅਰਸ ਲੈ ਕੇ ਆਏ ਹੋਏ ਆ ਤੇ ਉੱਥੇ ਬੈਠ ਕੇ ਉਹਨਾਂ ਦਾ ਆਨੰਦ ਮਾਣ ਲਿਆ। ਪਰ ਮੇਰਾ ਇੱਥੇ ਲਿਆਉਣ ਦਾ ਕਾਰਨ ਇਹ ਨਹੀਂ ਹੈ, ਮੇਰਾ ਲਿਆਉਣ ਦਾ ਕਾਰਨ ਇੱਥੇ ਅਸੀਂ ਕੋਈ, ਕਿਉਂਕਿ ਅਸੀਂ ਇਲੀਗਲ ਅਸੀਂ ਤਾਂ ਫਿਲਮਾ ਨਹੀਂ ਸਕਦੇ ਉਹਨਾਂ ਦੀ ਇਜਾਜ਼ਤ ਤੋਂ ਬਿਨਾਂ, ਅਸੀਂ ਇਹਨਾਂ ਨੂੰ ਤਾਂ ਹੀ ਸ਼ਾਰਟ ਨਹੀਂ ਦਿਖਾ ਰਹੇ।
ਜੀ ਜੀ।
ਸਾਡਾ ਇੱਥੇ ਆਉਣ ਦਾ ਕਾਰਨ ਹੈ ਇਹ ਘਰ, ਇੱਥੇ ਡਾਕਟਰ ਤਜਿੰਦਰ ਸਿੰਘ ਜਿਹੜੇ ਕਿ ਇੱਕੋ ਇੱਕ ਸਾਡੇ ਪੰਜਾਬੀ ਡਾਕਟਰ ਸਨ ਸ਼ੁਰੂਆਤ ਦੇ ਵਿੱਚ ਇੱਥੇ ਇਸ ਏਰੀਏ ਦੇ ਵਿੱਚ, ਤੇ ਜਿਨ੍ਹਾਂ ਨੂੰ ਤਕਰੀਬਨ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਪੰਜਾਬੀ ਹੈ ਜਿਹੜਾ ਉਹਨਾਂ ਕੋਲੇ ਉਹਨਾਂ ਦੀ ਜ਼ਰੂਰਤ ਨਾ ਪੈਂਦੀ ਹੋਵੇ। ਸੋ ਉਹਨਾਂ ਕੋਲੇ ਸਾਡਾ ਆਉਣਾ, ਅਸੀਂ ਉਹਨਾਂ ਦਾ ਬੂਹਾ ਖੜਕਾ ਕੇ ਦੇਖਦੇ ਹਾਂ ਵੀ ਅੱਜ ਐਤਵਾਰ ਆ ਤੇ ਉਹ ਵੀ ਘਰ ਹੋਣੇ ਆ, ਤੇ ਉਹਨਾਂ ਨਾਲ ਆਪਾਂ ਦੋ ਚਾਰ ਗੱਲਾਂ ਕਰਨੀਆਂ ਕਿਉਂਕਿ ਉਹਨਾਂ ਦਾ ਕਾਫੀ ਤਜਰਬਾ ਇੱਥੋਂ ਦਾ। ਹਾਂਜੀ ਡਾਕਟਰ ਸਾਹਿਬ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਓ ਸਤਿ ਸ਼੍ਰੀ ਅਕਾਲ, ਕੀ ਹਾਲ ਅੱਜ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਤਿਆਰ ਲੱਗਦੇ ਹੋ, ਕਿਸੇ ਪਾਸੇ ਜਾਣ ਦੀ ਤਿਆਰੀ ਲੱਗਦੀ ਆ।
ਉਹ ਮੈਂ ਇੱਥੇ ਕਿਤੇ ਲਾਗੇ ਜਾਣਾ ਸੀ।
ਚਲੋ 10 ਮਿੰਟ ਦਿਓ ਪਲੀਜ਼, ਅਸੀਂ ਇੱਕ ਨਾ ਇੱਕ ਸ਼ੂਟ ਕਰ ਰਹੇ ਹਾਂ ਛੋਟਾ ਜਿਹਾ, 10 ਮਿੰਟ ਪਲੀਜ਼।
ਵਾਹ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਇਹ ਹਰਰੂਪ ਸੰਧੂ ਹੈ ਜੀ।
ਹਾਲ ਆ?
ਤੇ ਡਾਕਟਰ ਸਾਹਿਬ, ਮੈਂ ਪਹਿਲਾਂ ਥੋੜ੍ਹੀ ਜਿਹੀ ਸਾਡੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਦੱਸ ਦਿਆਂ ਤੁਹਾਡੇ ਬਾਰੇ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ ਹਾਂਜੀ।
ਠੀਕ ਹੈ।
ਸੋ ਅਸੀਂ ਜਿੱਦਾਂ ਤੁਹਾਨੂੰ ਦੱਸਿਆ ਸੀ ਖੜ੍ਹੇ ਹਾਂ ਬਾਮਰੇ ਦੇ ਵਿੱਚ, ਤੇ ਬਾਮਰਾ ਇੱਕ ਸੈਂਟਰ ਪੁਆਇੰਟ ਜਾਂ ਸਾਰੇ ਰਿਵਰਲੈਂਡ ਦਾ, ਤੇ ਦੋ ਤਿੰਨ ਚੀਜ਼ਾਂ ਹੋਰ ਨੇ ਜਿਨ੍ਹਾਂ ਕਾਰਨ ਅਸੀਂ ਕਹਿ ਸਕਦੇ ਹਾਂ ਵੀ ਜਿਹੜੀਆਂ ਇੱਥੇ ਮੈਡੀਕਲ ਦੀਆਂ ਸਹੂਲਤਾਂ ਜਿਹੜੀਆਂ ਆਸਟ੍ਰੇਲੀਆ ਦੇ ਵਿੱਚ ਪਾਈਆਂ ਜਾਂਦੀਆਂ, ਤੇ ਹਸਪੀਟਲ ਦੇ ਵਿੱਚ ਅੱਜ ਕੱਲ੍ਹ ਭਾਵੇਂ ਬਹੁਤ ਸਾਰੇ ਪੰਜਾਬੀ ਜਾਂ ਇੰਡੀਅਨ ਡਾਕਟਰਸ ਤੁਹਾਨੂੰ ਮਿਲ ਜਾਂਦੇ ਆ, ਪਰ ਕਾਫੀ ਲੰਮੇ ਚਿਰ ਤੋਂ ਇਸ ਏਰੀਏ ਦੇ ਵਿੱਚ ਜੇ ਇੱਕ ਪੰਜਾਬੀ ਡਾਕਟਰ ਦੀ ਜੇ ਗੱਲ ਚੱਲੇਗੀ ਤਾਂ ਉਹ ਡਾਕਟਰ ਤਜਿੰਦਰ ਸਿੰਘ ਆ ਜੀ, ਜਿਨ੍ਹਾਂ ਕੋਲ ਅਸੀਂ ਪਹੁੰਚੇ ਹੋਏ ਹਾਂ, ਤੇ ਅਸੀਂ ਉਹਨਾਂ ਦੇ ਤੋਂ ਹੀ ਜਾਣਦੇ ਹਾਂ ਵੀ ਇਹ ਕੀ ਸਿਸਟਮ ਆ, ਇੱਥੋਂ ਦਾ ਕੀ ਮਾਹੌਲ ਆ। ਸੋ ਡਾਕਟਰ ਸਾਹਿਬ, ਮੈਂ ਫੇਰ ਇੱਕ ਵਾਰ ਸਵਾਗਤ ਕਰਦਾ ਸਾਡੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ। ਡਾਕਟਰ ਸਾਹਿਬ, ਤੁਸੀਂ ਮੈਨੂੰ ਇਹ ਗੱਲ ਦੱਸਿਓ ਵੀ ਤੁਸੀਂ ਤਕਰੀਬਨ 10 ਵਰਿਆਂ ਤੋਂ ਲਾਗੇ ਇੱਥੇ ਇਸ ਏਰੀਏ 'ਚ ਹੋ ਗਏ ਆ, ਤੇ ਤੁਸੀਂ ਤਕਰੀਬਨ ਸਾਰਾ ਪੰਜਾਬੀਆਂ ਦਾ ਇੱਕ ਸੈਂਟਰਲ ਪੁਆਇੰਟ ਹੋ, ਤੁਹਾਡੇ ਕੋਲੇ ਤਕਰੀਬਨ ਸਾਰੇ ਆਉਂਦੇ ਆ, ਤਕਰੀਬਨ ਤੁਸੀਂ ਵੀ ਹਰ ਦੇ ਦੁੱਖ ਸੁੱਖ ਦੇ ਵਿੱਚ ਖੜ੍ਹਦੇ ਹੋ।
ਹਾਂਜੀ ਹਾਂਜੀ।
ਸੋ ਕਿੰਨਾ ਚਿਰ ਹੋ ਗਿਆ ਪਹਿਲਾਂ ਤਾਂ ਇੱਥੇ ਤੁਹਾਨੂੰ ਆਇਆ?
ਹਾਂ, ਮਤਲਬ 9 ਸਾਲ ਪੂਰੇ ਹੋ ਗਏ, 10ਵਾਂ ਸਾਲ ਜਾ ਰਿਹਾ ਮੈਂ।
10ਵਾਂ ਸਾਲ ਜਾ ਰਿਹਾ। ਆਮ ਡਾਕਟਰਾਂ ਦੀ ਇੱਥੇ ਜਿਹੜੀ ਦੇਖੀ ਗਈ ਆ ਉਹ ਇਹ ਹੁੰਦੀ ਆ ਵੀ ਕੰਟਰੀ ਦੇ ਵਿੱਚ ਇੱਕ ਥੋੜ੍ਹਾ ਜਿਹਾ 10 2 ਸਾਲ ਜਾਂ ਜਿੰਨੀ ਮਜਬੂਰੀ ਹੁੰਦੀ ਆ ਕਰਦੇ ਆ, ਫਿਰ ਸਿਟੀ ਨੂੰ ਭੱਜਦੇ ਆ। ਤੁਸੀਂ ਇੱਥੇ ਰੁਕਣ ਦਾ ਕਿਉਂ ਬਣਾਇਆ
ਮੈਂ ਪਹਿਲਾਂ ਮਿਲਜੂਰਿਆ ਸੀਗਾ, ਮੈਨੂੰ ਰੂਰਲ ਲਾਈਫ ਵਧੀਆ ਲੱਗੀ ਅਤੇ ਫਿਰ ਮੈਂ ਇੱਥੇ ਆ ਗਿਆ ਅਤੇ ਹੁਣ ਮੈਂ ਤਾਂ ਇਹੀ ਸੋਚ ਰਿਹਾ ਕਿ ਮੈਂ ਇੱਥੇ ਰਹੂੰਗਾ।
ਜੀ? ਰੂਰਲ ਲਾਈਫ, ਓਕੇ, ਸਾਰੀ ਉਮਰ ਇੱਥੇ ਗੁਜ਼ਾਰਨੀ ਆ
ਹਾਂ, ਕੰਮ ਦੀ ਉਮਰ ਤਾਂ ਇੱਥੇ ਗੁਜ਼ਾਰਾਂਗੇ, ਬਾਅਦ 'ਚ ਦੇਖੀ ਜਾਊ।
ਜੀ। ਕੀ ਕੰਟਰੀ ਸਾਈਡ 'ਚ ਕੀ ਵੀ ਸਟ੍ਰੈਸਲੈਸ ਲਾਈਫ ਆ ਜਾਂ ਕਿੱਦਾਂ, ਕੀ ਚੀਜ਼ਾਂ ਤੁਸੀਂ ਸਿਟੀ ਨਾਲ ਜੇ ਕੰਪੇਅਰ ਕਰਦੇ ਹੋ?
ਇੱਕ ਤਾਂ ਮੈਨੂੰ ਟਰੈਫਿਕ
ਹਾਂ, ਓਕੇ
ਦੇ ਵਿੱਚ ਬਾਰ ਬਾਰ ਕਿਤੇ ਵੀ ਕੰਮ 'ਤੇ ਜਾਣਾ, ਘੰਟਾ ਡੇਢ ਵੇਸਟ ਹੁੰਦਾ, ਅਤੇ ਮੇਰੀ ਉਹ ਸਰਜਰੀ 500 ਮੀਟਰ ਦੂਰ ਹੈ ਅਤੇ ਮੈਂ ਇੱਥੋਂ ਤੁਰ ਕੇ ਵੀ ਚੱਲ ਜਾਂ, ਚਾਹੇ ਮੈਨੂੰ ਕੋਈ ਛੱਡ ਵੀ ਆਵੇ।
ਜੀ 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 ਜੀ, ਕਿਆ ਬਾਤ ਹੈ। ਜੰਗਲੀ ਜੀ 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 ਜੀ, ਬੜਾ ਵਧੀਆ ਹੈ।
ਅਤੇ ਬਾਕੀ ਇਹ ਹੈ ਕਿ ਇੱਥੋਂ ਦਾ ਸੈਟਅਪ ਬਹੁਤ ਵਧੀਆ,
ਹੂੰ ਹੂੰ
ਸਾਡਾ ਮਤਲਬ ਕਲੀਨਿਕ ਦਾ ਸੈਟਅਪ ਬਹੁਤ ਵਧੀਆ ਕਿ ਸਾਡੇ ਕੋਲ ਪੇਸ਼ੈਂਟ ਦੀ ਅਪੋਇੰਟਮੈਂਟਸ ਬੁੱਕ ਹੁੰਦੀਆਂ।
ਜੀ ਜੀ ਜੀ,
ਜਿਵੇਂ ਸਿਟੀ 'ਚ ਕਈ ਡਾਕਟਰ ਕਈ ਵਾਰੀ ਬਹਿਣਾ ਪੈਂਦਾ ਵੀ ਚੱਲ ਪੇਸ਼ੈਂਟ ਆਊਗਾ ਫਿਰ ਦੇਖਾਂਗੇ।
ਓਕੇ। ਜੀ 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 ਜੀ,
ਅਤੇ ਬਾਕੀ ਆਪਣੀ ਚੋਇਸ ਵੀ ਆ, ਮੈਂ ਇੱਥੇ ਰਹਿਣਾ ਚਾਹੁੰਦਾ, ਮੈਨੂੰ ਵਧੀਆ ਲੱਗਿਆ, ਮੈਨੂੰ
ਤੁਸੀਂ ਕੰਟਰੀ ਪਸੰਦ ਕਰ ਰਹੇ ਹੋ।
ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਨੂੰ ਪਲੀਜ਼ ਇਹ ਦੱਸਿਓ ਕਿ ਮੈਡੀਕਲ ਸਹੂਲਤਾਂ ਇੰਡੀਆ ਦੇ ਨਾਲੋਂ ਵਿਦੇਸ਼ ਵਿੱਚ, ਆਸਟ੍ਰੇਲੀਆ ਵਿੱਚ ਕਿਸ ਤਰ੍ਹਾਂ ਡਿਫਰੈਂਟ ਨੇ,
ਕੰਟਰੀ ਏਰੀਆ ਵਧੀਆ, ਬਹੁਤ ਵਧੀਆ ਨੇ, ਬਹੁਤ ਜ਼ਿਆਦਾ ਨੇ।
ਕਿਸ ਤਰ੍ਹਾਂ ਡਿਫਰੈਂਟ ਨੇ, ਥੋੜ੍ਹਾ ਜਿਹਾ ਇਹ ਦੱਸਿਓ।
ਕਿਸ ਤਰ੍ਹਾਂ ਡਿਫਰੈਂਟ ਨੇ? ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਵੀ ਉੱਥੇ ਬੰਦੇ ਨੂੰ ਬੰਦਾ ਨਹੀਂ ਸਮਝਦੇ। ਆਈ ਮੀਨ ਟੂ ਸੇ ਕਿ ਜਿਵੇਂ ਕੋਈ ਇੱਥੇ ਸੜਕ 'ਤੇ ਕੋਈ ਐਕਸੀਡੈਂਟ ਹੋ ਜਾਏ ਸਪੋਜ਼, ਅਤੇ ਆਪਣੇ ਉੱਥੇ ਕਿੰਨੇ ਕੁ ਲੋਕ ਜਾ ਕੇ ਹੈਲਪ ਕਰਨਗੇ ਅਤੇ ਕਿੰਨੇ ਕੁ ਤਮਾਸ਼ਾ ਵੇਖਣਗੇ?
ਜੀ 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 ਜੀ
ਉਹ ਸਾਰੇ ਇੱਦਾਂ ਖੜ੍ਹ ਜਾਣਗੇ ਵੀ ਲਾਗੇ ਨਹੀਂ ਆਉਣਾ ਜੀ, ਪੁਲਿਸ ਆਊਗੀ ਜੀ, ਪੁਲਿਸ ਵਾਲਾ ਸਾਨੂੰ ਬਿਆਨ ਦੇਣੇ ਪੈਣਗੇ।
ਜੀ ਜੀ
ਅਗਰ ਤੁਸੀਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਅਗਰ ਤੁਸੀਂ ਕੋਲੋਂ ਦੀ ਲੰਘ ਜਾਂਦੇ ਹੋ ਤਾਂ ਤੁਹਾਨੂੰ ਜੱਜ ਵੀ ਪੁੱਛ ਸਕਦਾ ਕੱਲ੍ਹ ਨੂੰ ਵੀ ਉੱਥੋਂ ਕਿਉਂ ਲੰਘਿਆ ਭਾਈ।
ਜੀ, ਤੂੰ ਕਿਉਂ ਲੰਘਿਆ?
ਸੋ ਇੱਥੇ ਇੱਕ ਤਾਂ ਲੋਕਾਂ ਦੀ ਜ਼ਿੰਮੇਵਾਰੀ ਬਹੁਤ ਆ।
ਜੀ।
ਫਿਰ ਇਹ ਹੈ ਕਿ ਲੋਕਾਂ ਨੂੰ ਫਸਟ ਏਡ ਇੰਨੀ ਦਿੱਤੀ ਜਾਂਦੀ ਆ ਕਿ ਮਤਲਬ ਕਿ ਅਗਰ ਕਿਸੇ ਨੂੰ ਕੋਈ ਸਪਾਈਨ ਇੰਜਰੀ ਹੋਈ ਆ, ਉਹਨੂੰ ਹੱਥ ਨਹੀਂ ਲਾਉਣਾ, ਉਸੇ ਵੇਲੇ ਐਂਬੂਲੈਂਸ ਕਾਲ ਕਰੋ।
ਹੂੰ
ਐਂਬੂਲੈਂਸ ਸਰਵਿਸਿਜ਼ ਬਹੁਤ ਵਧੀਆ ਹੈਗੀਆਂ।
ਜੀ।
ਹੂੰ
ਅਤੇ ਜਦ ਕਿ ਇੰਡੀਆ 'ਚ ਮੈਂ ਸੁਣਿਆ ਤਾਂ ਹੈ ਅੱਜ ਕੱਲ੍ਹ ਐਂਬੂਲੈਂਸਿਸ ਬਹੁਤ, ਪਰ ਸਾਰਾ ਉੱਥੇ ਪੈਸੇ ਦਾ ਚੱਕਰ ਹੋਣ ਕਰਕੇ ਸਿਰਫ ਗਰੀਬ ਬੰਦਾ, ਮਤਲਬ ਅਮੀਰ ਬੰਦਾ ਹੀ ਜਿਹੜਾ ਵਾ ਉਹ ਐਂਬੂਲੈਂਸ ਬੁਲਵਾ ਸਕਦਾ, ਗਰੀਬਾਂ ਦੀ ਕਾਹਦੀ ਐਂਬੂਲੈਂਸ, ਤੁਹਾਨੂੰ ਪਤਾ ਹੀ ਹੈ।
ਜੀ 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 ਜੀ, ਬਿਲਕੁਲ ਜੀ, ਬਿਲਕੁਲ।
ਸੋ ਐਮਰਜੈਂਸੀ ਸਰਵਿਸਿਜ਼ ਬਹੁਤ ਵਧੀਆ ਨੇ ਇੱਥੇ। ਫਿਰ ਇੱਥੇ ਡਾਕਟਰ ਕੋਲ ਰੈਗੂਲਰ ਵਿਜ਼ਿਟ ਕਰਦੇ ਪੇਸ਼ੈਂਟ, ਮਤਲਬ ਪੀਪਲ ਜਿਹੜੇ ਨੇ, ਚਾਹੇ ਉਹਨਾਂ ਨੂੰ ਕੋਈ ਪ੍ਰੋਬਲਮ ਹੈ ਚਾਹੇ ਨਹੀਂ ਹੈ, ਹਰ 6 ਮਹੀਨੇ ਬਾਅਦ ਹਰ ਬੰਦਾ ਜਾ ਕੇ ਡਾਕਟਰ ਨੂੰ ਮਿਲ ਕੇ ਆਉਂਦਾ ਵੀ ਮੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ।
ਹੂੰ ਹੂੰ ਜੀ ਜੀ
ਅਤੇ ਇਸ ਕਰਕੇ ਇਹ ਬੜੀ ਵੱਡੀ ਗੱਲ ਹੈ। ਅਤੇ ਉੱਥੇ ਮਤਲਬ ਤੁਹਾਨੂੰ ਪਤਾ ਹੀ ਆ ਕਿ ਲੋਕ ਉਦੋਂ ਹੀ ਜਾਂਦੇ ਡਾਕਟਰ ਕੋਲ, ਕਹਿੰਦੇ ਵੀ ਡਾਕਟਰ ਦਾ ਇੰਪ੍ਰੈਸ਼ਨ ਹੀ ਇੱਦਾਂ ਦਾ ਕਿ ਜਾਂ ਪੈਸੇ।
ਜੀ ਜੀ, ਕੁਝ ਦੁਖਦਾ ਤਾਂ ਡਾਕਟਰ ਕੋਲੇ ਜਾਓ, ਨਹੀਂ ਲੋੜ ਨਹੀਂ ਹੈ,
ਹਾਂ,
ਲੋੜ ਨਹੀਂ।
ਇਹ ਵੀ ਬੜੀ ਵੱਡੀ ਗੱਲ ਹੈ।
ਅਤੇ ਇੱਥੇ ਤਾਂ ਹੀ ਲੋਕਾਂ ਦੀ ਹੈਲਥ ਬਹੁਤ ਵਧੀਆ ਕਿ ਇੱਥੇ ਪ੍ਰੀਵੈਂਟਿਵ ਹੈਲਥ ਜ਼ਿਆਦਾ ਵਧੀਆ, ਕਿ ਲੋਕ ਪ੍ਰੋਬਲਮ ਨੂੰ ਪ੍ਰੀਵੈਂਟ ਕਰਦੇ ਆ ਤਾਂ ਕਿ ਅੱਗੋਂ ਜਿਹੜੀ ਉਹ ਨਾ ਵਧੇ।
ਜੀ
ਬਿਲਕੁਲ
ਤਾਂ ਹਰ ਇੱਕ ਚੀਜ਼ 'ਚ ਫਰਕ ਹੈ।
ਜੀ ਜੀ ਜੀ
ਮੈਂ ਛੋਟੇ ਥੋੜ੍ਹੇ ਜਿਹੇ ਸਮੇਂ ਵਿੱਚ ਤੁਹਾਨੂੰ ਸਮਝਾ ਵੀ ਨਹੀਂ ਸਕਦਾ, ਪਰ ਬਹੁਤ ਜ਼ਿਆਦਾ ਫਰਕ ਹੈ।
ਜੀ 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 ਜੀ। ਡਾਕਟਰ ਸਾਹਿਬ, ਮੈਂ ਇੱਕ ਹੋਰ ਗੱਲ ਇੱਥੇ ਹੁਣ ਆਪਾਂ ਇਹ ਤਾਂ ਮੈਡੀਕਲ ਦੇ ਵਿੱਚ ਸਾਨੂੰ ਪਤਾ ਵੀ ਬਹੁਤ ਕੁਝ ਫਰਕ ਆ, ਪਰ ਜੇ ਹੁਣ ਪੰਜਾਬੀਆਂ ਦੀ ਆਪਾਂ ਲਾਈਫ ਦਾ ਦੇਖੀਏ, ਰਿਵਰਲੈਂਡ ਦੇ ਵਿੱਚ ਗੱਲ ਕਰੀਏ, ਜ਼ਿਆਦਾ ਫਿਜ਼ੀਕਲ ਵਰਕ ਕਰਦੇ ਆ ਤੇ ਫਿਜ਼ੀਕਲ ਵਰਕ ਨਾਲ ਅਸੀਂ ਅਕਸਰ ਕਹਿੰਦੇ ਹਾਂ ਬੰਦਾ ਫਿੱਟ ਫਾਰ ਰਹਿੰਦਾ, ਪਰ ਮੈਨੂੰ ਲੱਗਦਾ ਇੱਥੇ ਕਈ ਵਾਰੀ ਬਹੁਤ ਜ਼ਿਆਦਾ ਵਰਕ ਕਰਨ ਨਾਲ ਵੀ ਥੋੜ੍ਹੀ ਜਿਹੀ ਉਹਨਾਂ ਨੂੰ ਆਪਣੇ ਆਪ ਨੂੰ ਮੁਸੀਬਤ 'ਚ ਲਿਆਉਂਦੇ ਆ।
ਹਾਂਜੀ ਹਾਂਜੀ।
ਸਾਡੇ ਗਿਆਨੀ ਸੰਤੋਖ ਸਿੰਘ ਸਿਡਨੀ ਤੋਂ, ਉਹ ਕਹਿੰਦੇ ਹੁੰਦੇ ਅਕਸਰ, ਉਹਨਾਂ ਨੂੰ ਜੇ ਜ਼ਿੰਦਗੀ ਦਾ ਅਸੀਂ ਪੁੱਛੀਏ ਵੀ ਜ਼ਿੰਦਗੀ ਦਾ ਕੀ ਤੁਸੀਂ ਕੱਢੋਗੇ, ਤਾਂ ਉਹ ਕਹਿੰਦੇ ਹੁੰਦੇ ਜ਼ਿੰਦਗੀ ਵਿਦੇਸ਼ ਦੇ ਵਿੱਚ ਇਹ ਹੈ ਜੀ ਵੀ ਇਹ ਸਰੀਰ ਗਾਲ ਕੇ ਤੇ ਅਸੀਂ ਪੈਸਾ ਕਮਾਉਣੇ ਆ, ਫਿਰ ਉਹ ਜਿਹੜਾ ਕਮਾਇਆ ਪੈਸਾ ਉਹ ਲਾ ਕੇ ਫਿਰ ਸਰੀਰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਆ, ਇਹੀ ਜ਼ਿੰਦਗੀ ਆ। ਸੋ ਇਹ ਜਿਹਾ ਵੀ ਦੌਰ ਆਉਂਦਾ। ਤੇ ਨਾਲ ਨਾਲ ਸਾਨੂੰ ਇਹ ਵੀ ਦੱਸਿਓ ਵੀ ਤੁਸੀਂ ਪਿਛਲੇ 9-10 ਸਾਲਾਂ 'ਚ ਇੱਥੇ ਹੋਰ ਕਿੰਨੀ ਕੁ ਪੰਜਾਬੀਆਂ ਦੀ ਜਿਹੜੀ ਬੜੋਤਰੀ ਦੇਖੀ, ਜਾਂ ਅੱਗੇ ਨਾਲੋਂ ਵੱਧ ਰਹੇ ਆ ਜਾਂ ਘੱਟ ਰਹੇ ਆ ਇਸ ਏਰੀਏ 'ਚ, ਕੀ ਆ?
ਨਹੀਂ ਨਹੀਂ, ਪੰਜਾਬੀ ਤਾਂ ਵੱਧ ਰਹੇ ਅੱਗੇ ਨਾਲੋਂ, ਮਤਲਬ ਕਾਫੀ ਸਟੂਡੈਂਟਸ ਇੱਥੇ ਰਹਿ ਰਹੇ ਆ, ਕਈ ਸਟੂਡੈਂਟ ਸੈੱਟ ਹੋ ਰਹੇ ਨੇ, ਕਈ ਹਲੇ ਵਿਚਾਰੇ ਉਡੀਕ ਹੀ ਰਿਹਾ ਕਿ PR ਉਹਨਾਂ ਨੂੰ ਕਦੋਂ ਮਿਲੇਗੀ।
ਜੀ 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 ਜੀ।
ਪਰ ਪੰਜਾਬੀ ਹੋਰ ਕਈ ਰਿਸ਼ਤੇਦਾਰ ਆਪਣੇ ਵਿਆਹ ਕਰਾ ਕੇ ਇੱਥੇ ਆ ਰਹੇ ਨੇ, ਜਾਂ ਪੰਜਾਬੀਆਂ ਦੀ ਤਾਦਾਦ ਤਾਂ ਵੱਧ ਰਹੀ ਅੱਗੇ ਨਾਲੋਂ, ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈ।
ਤੇ ਸਿਹਤ ਸਹੂਲਤਾਂ ਵਾਲੀ ਜਿਹੜੀ
ਹਾਂ, ਸਿਹਤ ਸਹੂਲਤਾਂ ਦੀ ਜਿਹੜੀ ਗੱਲ ਕੀਤੀ, ਗੱਲ ਤੁਸੀਂ ਬਿਲਕੁਲ ਸਹੀ ਕਹੀ ਆ ਕਿ ਜੇ ਪਹਿਲਾਂ ਲੋਕੀ ਆਪਣਾ ਬਹੁਤ ਜ਼ਿਆਦਾ ਕੰਮ ਕਰਦੇ ਆ, ਤੇ ਪਰ ਕਈ ਬੰਦੇ ਇਹੋ ਜਿਹੇ ਵੀ ਹੈਗੇ ਜਿਹੜੇ ਆਪਣਾ ਕੰਮ ਦੀ ਇੱਕ ਲਿਮਟ ਹੈ ਉਹਨਾਂ ਦੀ ਵੀ ਭਾਈ ਅਸੀਂ ਇੰਨਾ ਕੰਮ ਕਰਨਾ। ਕਈ ਬੰਦੇ ਜਿਵੇਂ ਵੀਰ ਜੀ ਜਸਵਿੰਦਰ ਸਿੰਘ ਹੋਰੀ ਜਾਣਦੇ ਕਿ ਉਹ ਆਪਣੇ ਪੇਸ ਨਾਲ ਕੰਮ ਕਰਦੇ ਆ, ਆਪਣੀ ਸਿਹਤ ਦਾ ਵੀ ਪੂਰਾ ਧਿਆਨ ਰੱਖਦੇ ਆ, ਤਾਂ ਇਹਨਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਆ।
ਜੀ ਜੀ ਜੀ
ਪਰ ਜਿਵੇਂ ਤੁਸੀਂ ਕਿਹਾ ਵੀ ਕਈ ਸੱਤੇ ਦਿਨ ਸੰਤਰੇ ਤੋੜਨੇ ਆ ਤੇ ਫਿਰ ਆ ਕੇ ਆਪਣੇ ਬਲਾਕ 'ਚ ਵੀ ਕੰਮ ਕਰਨਾ, ਤੇ ਸਰੀਰ ਆਪਣਾ ਗਾਲਣ ਵਾਲੀ ਗੱਲ ਆ, ਕੋਈ ਸਿਹਤ ਦਾ ਧਿਆਨ ਨਹੀਂ ਰੱਖਣਾ, ਕੋਈ ਖਾਣ ਪੀਣ ਦਾ ਧਿਆਨ ਨਹੀਂ ਰੱਖਣਾ।
ਬਿਲਕੁਲ ਜੀ, ਮਨੁੱਖੀ ਸਰੀਰ ਵੀ ਇੱਕ ਮਸ਼ੀਨਰੀ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਆਪਾਂ ਨੂੰ ਇਸਤੇਮਾਲ ਕਰਾਂਗੇ ਉਸੇ ਤਰ੍ਹਾਂ ਹੀ ਉਹਦੀ ਲਾਈਫ ਹੋਏਗੀ।
ਸੋ ਲਿਮਿਟੇਸ਼ਨ। ਸੋ ਦੋਸਤੋ, ਮੈਨੂੰ ਲੱਗਦਾ ਹੈ ਗੱਲਾਂ ਬਾਤਾਂ ਤਾਂ ਅਸੀਂ ਬਹੁਤ ਜ਼ਿਆਦਾ ਖਿੱਚ ਸਕਦੇ ਹਾਂ ਇਹਨਾਂ ਨੂੰ, ਤੇ ਪਰ ਵਕਤ ਦੀ ਡਾਕਟਰ ਸਾਹਿਬ ਵੀ ਬੜੇ ਤਿਆਰੀ 'ਚ ਜਾ ਰਹੇ ਸੀ, ਵੀਕਐਂਡ ਹੀ ਹੁੰਦਾ ਇੱਕ ਸੱਜਣਾ ਮਿੱਤਰਾਂ ਨੂੰ ਪਾਰਟੀਆਂ ਤੇ ਜਾਣ ਦਾ, ਤੇ ਅਸੀਂ ਇਹਨਾਂ ਨਾਲ ਜ਼ਿਆਦਾ ਹੋਲਡ ਨਹੀਂ ਕਰਾਂਗੇ। ਤੇ ਕਿਸੇ ਦਿਨ ਅਸੀਂ ਇਹ ਵਾਅਦਾ ਕਰਦੇ ਹਾਂ ਇਹਨਾਂ ਦੇ ਤਜਰਬਿਆਂ ਦੇ ਉੱਤੇ ਪੂਰੇ ਦਾ ਪੂਰਾ ਇੱਕ ਐਪੀਸੋਡ ਇਹਨਾਂ ਤੇ ਰਿਲੀਜ਼ ਅਸੀਂ ਸ਼ੂਟ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਤੋਂ ਪੂਰਾ ਵਕਤ ਲੈ ਕੇ। ਸੋ ਫਿਲਹਾਲ ਸਾਨੂੰ ਇੱਥੋਂ ਇਸ ਸਾਈਡ ਤੋਂ ਇਜਾਜ਼ਤ ਦਿਓ ਤੇ ਅਸੀਂ ਅਗਲੀ ਇੱਕ ਮੰਜ਼ਿਲ ਲਈ ਨਿਕਲਦੇ ਹਾਂ ਜੀ, ਤੇ ਤੁਹਾਨੂੰ ਹੋਰ ਵੀ ਰੰਗ ਦਿਖਾਉਣੇ ਰਿਵਰਲੈਂਡ ਦੇ।
Thank you doctor Sahib.
ਜੀ, ਮਿਹਰਬਾਨੀ ਡਾਕਟਰ ਸਾਹਿਬ।
Thank you ਜੀ।
ਰੂਪ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਕਿਸਮ ਦੀ ਬਹਿਰੀ ਦੀ ਸੱਥ ਹੈ ਜਿਵੇਂ ਆਪਣੇ ਪਿੰਡਾਂ 'ਚ ਸੱਥ ਹੁੰਦੀ ਆ, ਥੋੜੀ ਥੋੜੀ ਬੋਹੜ ਤੇ ਪਿੱਪਲ ਦੀ ਨਾਲ ਦਾ ਦਰਖਤ ਆ, ਨਾ ਤਾਂ ਬੋਹੜ ਆ ਨਾ ਪਿੱਪਲ ਆ।
ਜੀ।
ਇਹ ਦਰਖਤ ਦਾ ਨਾਂ ਆਪਾਂ ਪਤਾ ਕਰਕੇ
ਮੇਰੇ ਖਿਆਲ ਨਾਲ ਇਹ ਹਾਈਬ੍ਰਿਡ ਕਰਕੇ ਇਹਨੂੰ ਕੁਝ ਬਣਾਇਆ ਗਿਆ, ਬੋਹੜ ਤੇ ਪਿੱਪਲ ਦਾ ਮੇਲ।
ਚੱਲ ਕਹਿ ਦਿੰਨੇ ਆ।
ਹਾਂਜੀ ਹਾਂਜੀ।
ਪਤਾ ਲੱਗਦਾ, ਪਰ ਇਹਦੀ ਜਿਹੜੀ ਲੁੱਕ ਆ ਜਾਂ ਇਹਦਾ ਛਾਂ ਜਾਂ ਰਹਿਣ ਸਹਿਣ ਸਾਰਾ ਕੁਝ ਇੱਥੋਂ ਦਾ ਮਾਹੌਲ ਆ ਜਿਹੜਾ ਪੰਜਾਬੀ ਸੱਥ ਵਰਗਾ ਪਰ ਫਰਕ ਆ ਥੋੜੀ ਜਿਹੀ ਆਧੁਨਿਕਤਾ ਦਾ।
ਜੀ,
ਇੱਧਰ ਤੁਸੀਂ ਦੇਖਿਆ ਸ਼ਿਕਰੇ ਆ, ਤੇ ਉਹ ਸ਼ਿਕਰੇ ਤੁਸੀਂ ਜਦੋਂ ਮਰਜ਼ੀ ਹਾਇਰ ਕਰ ਸਕਦੇ ਹੋ।
ਅੱਛਾ ਜੀ, ਇਹ ਆਪਣੇ ਪਰਸਨਲ ਲੀਗਲ ਲੋਕਾਂ ਦੇ
ਨਾ, ਇਹ ਬੋਟ ਆ, ਕੁਝ ਇੱਕ ਪਰਸਨਲ ਵੀ ਆਈਆਂ, ਪਰ ਤੁਸੀਂ ਹਾਇਰ ਵੀ ਕਰ ਸਕਦੇ ਹੋ ਤੇ ਇਧਰੋਂ ਇਹ ਪੁਲ ਨਾਲ ਜਿਹੜੇ ਅਗਲੇ ਟਾਊਨ ਨੂੰ ਲੌਕਸਟਨ ਨੂੰ ਜੋੜਦੀ ਆ, ਵਿਚਾਲ ਦੀ ਮੁਰੇ ਰਿਵਰ ਆ।
ਜੀ।
ਮੈਂ ਦੱਸਦਾ ਇੱਕੋ ਇੱਕ ਨਦੀ ਆਸਟ੍ਰੇਲੀਆ ਦੀ ਜਿਹੜੀ ਹੈ ਕਿ ਆਸਟ੍ਰੇਲੀਆ 'ਚ ਸਾਰੇ ਕਿਤੇ ਗੇੜੇ ਖਾਂਦੀ ਆ, ਤੇ ਇਸੇ ਦੇ ਸਹਾਰੇ ਤੇ ਜੀਵਨ ਚੱਲਦਾ, ਤੇ ਤਾਂ ਹੀ ਰਿਵਰ ਲੈਂਡ ਆ ਇਹ ਜਿਹੜਾ ਰਿਵਰ ਦੇ ਕੰਢੇ ਵਸਿਆ। ਤੇ ਨਾਲ ਇੱਧਰ ਇਹ ਜਿਹੜਾ ਖੱਬੇ ਪਾਸੇ ਛੋਟਾ ਜਿਹਾ ਟਾਊਨ ਆ, 4-5 ਹਜ਼ਾਰ ਦੀ ਆਬਾਦੀ ਆ। ਸਾਹਮਣੇ ਇਨਫੋਰਮੇਸ਼ਨ ਸੈਂਟਰ ਆ ਜੀ, 24 ਘੰਟੇ ਖੁੱਲਾ ਹੁੰਦਾ, ਜਦੋਂ ਵੀ ਜਾਓਗੇ ਫੁੱਲ ਇਨਫੋਰਮੇਸ਼ਨ ਤੁਹਾਨੂੰ ਦੇਣਗੇ ਏਰੀਏ ਦੀ, ਫ੍ਰੀ ਆਫ ਕਾਸਟ। ਇਹ ਹਰੇਕ ਸ਼ਹਿਰ 'ਚ ਮਿਲੂਗਾ ਤੁਹਾਨੂੰ
ਜੀ।
ਲਓ ਜੀ, ਆਪਾਂ ਰੂਪ ਆ ਗਏ ਹਾਂ ਹੁਣ ਲੁੱਕ ਆਊਟ ਟਾਵਰ ਦੇ ਉੱਤੇ। ਜਿੱਦਾਂ ਕਿ ਬਾਹਰੋਂ ਤੁਸੀਂ ਦੇਖਿਆ ਸੀਨ, ਇੱਕ ਵਾਟਰ ਵਰਕਸ ਦੀ ਟੈਂਕੀ ਮੁਤਾਬਕ ਲੱਗਦਾ ਸੀ ਦੇਖਣ ਨੂੰ।
ਹਾਂਜੀ ਭਾਜੀ। ਹਾਂਜੀ ਭਾਜੀ।
ਪਰ ਇਹ ਕੀ ਹੈ ਨਾ, ਇੱਥੇ ਇੱਕ ਇਹਨਾਂ ਨੇ ਸਿਸਟਮ ਬਣਾਇਆ ਹੋਇਆ। ਤੁਸੀਂ ਕਦੇ ਵੀ ਆਸਟ੍ਰੇਲੀਅਨ ਸੜਕਾਂ ਤੇ ਜਾਓ ਤਾਂ ਬਰਾਊਨ ਕਲਰ ਦੇ ਬੋਰਡ ਦਿਖਦੇ ਆ।
ਹਾਂਜੀ ਭਾਜੀ, ਮੈਂ ਐਡੀਲੇਡ ਤੋਂ ਆਉਂਦੇ ਰਾਹ 'ਚ ਕਈ ਵੇਖੇ, ਉਹਦੇ ਕੈਮਰਾ ਜਿਹਾ ਵਗਿਆ ਹੁੰਦਾ ਇੱਕ ਕਈਆਂ ਥਾਵਾਂ ਤੇ।
ਹਾਂ, ਉਹ ਉਹਨਾਂ ਨੇ ਕੀ ਬਣਾਇਆ ਹੋਇਆ ਉੱਥੇ ਕੈਮਰਾ। ਸ਼ੁਰੂਆਤ 'ਚ ਅਸੀਂ ਨਵੇਂ ਨਵੇਂ ਆਏ, ਸਮਝਦੇ ਸੀ ਵੀ ਇੱਥੇ ਪੁਲਿਸ ਕੈਮਰਾ ਲਾਈ ਖੜੀ ਆ, ਵੀ ਉਹ ਪੁਆਇੰਟ ਆ।
ਹਾਂਜੀ।
ਪਰ ਇਹ ਕੈਮਰਾ ਲੱਗੇ ਹੁੰਦੇ ਆ ਇਸ ਲਈ ਵੀ ਤੁਸੀਂ ਇੱਥੋਂ ਫੋਟੋਗ੍ਰਾਫੀ ਕਰ ਸਕਦੇ ਹੋ, ਵਿਊ ਬਹੁਤ ਵਧੀਆ ਦਿਖਦਾ।
ਜੀ।
ਇਹ ਗੋਰੇ ਸ਼ੁਰੂ ਤੋਂ ਹੀ ਨਾ ਵਿਊ ਦੇ ਸ਼ੌਕੀਨ ਆ। ਜੇ ਇਹਨਾਂ ਨੂੰ ਵਾਟਰ ਫਰੰਟ ਹੋਵੇ, ਕੋਈ ਵਧੀਆ ਵਿਊ ਦਿੰਦਾ ਹੋਵੇ ਘਰੋਂ ਬੈਠਿਆਂ ਨੂੰ, ਤਾਂ ਉਹਦੇ ਕਿੰਨੇ ਵੀ ਪੈਸੇ ਖਰਚਣ ਨੂੰ ਤਿਆਰ ਆ।
ਚਾਹੇ ਦਰਖਤ ਹੀ ਦਿਖੀ ਜਾਣ। ਜੀ।
ਜੀ, ਉਹ ਆਦੇ ਕੁਦਰਤ ਦਾ ਕੋਈ ਵਿਊ ਦਿਖਣਾ ਚਾਹੀਦਾ।
ਜੀ।
ਹੁਣ ਇਹ ਜਿਹੜਾ ਲੁੱਕ ਆਊਟ ਟਾਵਰ ਆ, ਦੇਖਣ ਨੂੰ ਤਾਂ ਵਾਟਰ ਬਾਕਸ ਦੀ ਟੈਂਕੀ ਲੱਗਦਾ, ਪਰ ਇਹਦੇ ਤੋਂ ਤੁਸੀਂ ਦੇਖੋ ਵੀ 360 ਦੇ ਵਿਊ ਦੇ ਵਿੱਚ ਬੈਰੀ ਟਾਊਨ ਆ ਜਿਹੜਾ, ਉਹ ਸਾਰੇ ਦਾ ਸਾਰਾ ਦਿਖਦਾ।
ਹਾਂਜੀ।
ਉਹ ਦੂਰ ਦਰਾਡੇ ਤੱਕ ਗਰਾਊਂਡ ਦੇਖੋ, ਕਿੱਡੇ ਕਿੱਡੇ ਗਰਾਊਂਡ ਦਿਖਾਈ ਦੇ ਰਹੇ ਆ, ਨਾਲ ਨਾਲ ਮੁਰੇ ਰਿਵਰ ਚੱਲ ਰਹੀ ਆ। ਇਹ ਇਸ ਹੋਰ ਦੱਸਾਂ, 5000 ਦੀ ਆਬਾਦੀ ਟਾਊਨ ਦੀ ਸਿਰਫ, ਪਰ ਇੱਥੋਂ ਪਿਛਲੇ ਓਲੰਪਿਕ ਦੇ ਵਿੱਚ ਇੱਕ ਕੁੜੀ ਨੇ ਸਵਿਮਿੰਗ ਦੇ ਵਿੱਚ ਗੋਲਡ ਮੈਡਲ ਜਿੱਤਿਆ।
ਹਾਂਜੀ। ਹਾਂਜੀ। ਕਿਆ ਬਾਤ ਹੈ ਜੀ।
ਕਾਰਨ ਇੱਥੇ ਸਾਰੀਆਂ ਮੁੱਢਲੀਆਂ ਸਹੂਲਤਾਂ। ਸਾਹਮਣੇ ਦੇਖੋ ਐਸਟ੍ਰੋਟਰਫ ਵਿਛਿਆ ਹੋਇਆ ਹਾਕੀ ਦਾ, ਉਧਰ ਸਵਿਮਿੰਗ ਪੂਲ ਆ ਉਹ ਅੰਤਰਰਾਸ਼ਟਰੀ ਪੱਧਰ ਦਾ।
ਹਾਂਜੀ। ਜੀ।
ਸੋ ਇਹੀ ਚੀਜ਼ਾਂ ਹੁੰਦੀਆਂ ਵੀ ਸਹੂਲਤਾਂ ਤਾਂ ਸਾਰਾ ਕੁਝ ਹੀ ਅੱਗੇ ਆ ਜਾਂਦਾ।
ਭਾਜੀ, ਜਦੋਂ ਅਸੀਂ ਪਿੰਡਾਂ 'ਚ ਖੇਡਦੇ ਸੀਗੇ, ਹਾਕੀ ਖੇਡੀ ਦੀ ਸੀ, ਗਰਾਊਂਡਾਂ ਖੁਰਚਦੇ ਮਰ ਜਾਈਦਾ ਸੀਗਾ। ਇੱਥੇ ਆ ਕੇ ਦੇਖੋ ਕਿੰਨੀ ਸਹੂਲਤ ਹੈ, ਹਰ ਇੱਕ ਸਬਰਬ 'ਚ, ਯਾਨੀ ਕਿ ਹਰ ਇੱਕ 5-7 ਕਿਲੋਮੀਟਰ ਬਾਅਦ ਐਸਟ੍ਰੋਟਰਫ ਲੱਗੀ ਹੋਈ ਹੈ।
ਜੀ, ਬਹੁਤ ਵਧੀਆ ਜੀ। ਤੇ ਇਹ ਸਭ ਤੋਂ ਵਧੀਆ ਚੀਜ਼ ਆ ਵੀ ਤੁਹਾਨੂੰ ਕਿਤੇ ਖੜ ਕੇ ਜਾਂ ਇਹ ਸੀਨ ਭਾਲਣ ਦੀ ਲੋੜ ਨਹੀਂ। ਇਹਨਾਂ ਨੇ ਸੀਨ ਭਾਲ ਭਾਲ ਕੇ ਉੱਥੇ ਜਗ੍ਹਾ ਕ੍ਰੀਏਟ ਕੀਤੀ, ਆਓ ਇੱਥੇ ਤੇ ਫੋਟੋਗ੍ਰਾਫੀ ਕਰੋ।
ਸਹੂਲਤ।
ਜੀ, ਚਲੋ ਹੁਣ ਆਪਾਂ ਅਗਲੇ ਕਿਸੇ ਸ਼ਹਿਰ ਨੂੰ ਚੱਲਦੇ ਹਾਂ ਤੇ ਅਗਲੇ ਏਰੀਏ ਨੂੰ ਦੇਖਦੇ ਹਾਂ।
ਜ਼ਰੂਰ ਜੀ। ਇੱਕ ਨਵਾਂ ਦ੍ਰਿਸ਼ ਤੁਹਾਨੂੰ ਦਿਖਾਵਾਂਗੇ ਵਾਈਨਰੀ ਸਟੇਟ ਦਾ। ਇਹਦੇ ਉੱਤੇ ਅੱਗ ਬਲਦੀ ਆ ਇਸ ਥਾਂ ਤੇ, ਪਰ ਇਸ ਦੇ ਬਾਰੇ ਜ਼ਿਆਦਾ ਵਿਸਤਾਰ ਦੇ ਨਾਲ ਤੁਹਾਨੂੰ ਮਿੰਟੂ ਭਾਜੀ ਦੱਸਣਗੇ। ਮਿੰਟੂ ਭਾਜੀ ਇੱਥੇ ਕੰਮ ਕਰਦੇ ਰਹੇ ਨੇ ਤੇ ਆਪਾਂ ਜਾਣਦੇ ਹਾਂ ਮਿੰਟੂ ਭਾਜੀ ਕੀ ਕਹਿੰਦੇ ਨੇ ਉਹਨਾਂ ਦੇ ਮੁਖ ਤੋਂ।
ਰੂਪ, ਜਿਹੜੀ ਇਹ ਤੁਸੀਂ ਵਾਈਨਰੀ ਦੀ ਗੱਲ ਕੀਤੀ ਹੈ, ਬੈਰੀ ਐਸਟੇਟ, ਬੈਰੀ ਦਾ ਮਤਲਬ ਕੀ ਆ?
ਹਾਂਜੀ ਭਾਜੀ।
ਬੈਰੀ ਇਸ ਟਾਊਨ ਦਾ ਨਾਂ ਆ, ਨਾਲ ਲੱਗਦਾ ਜਿਹੜਾ ਅਗਲਾ ਟਾਊਨ ਆ ਉਹ ਬੈਰੀ ਆ।
ਹਾਂਜੀ।
ਉਹਦੇ ਨਾਂ ਦੇ ਉੱਤੇ ਐਸਟੇਟ ਕਾਇਮ ਹੋਈ ਸੀ 1800 ਕੁਛ ਦੇ ਵਿੱਚ ਜਾ ਕੇ।
ਜੀ।
100 ਸਾਲ ਤੋਂ ਪੁਰਾਣੀ ਵਾਈਨਰੀ ਹੈ। ਇਸ ਵਾਈਨਰੀ ਦੇ ਵਿੱਚ ਇਹਦੇ ਵੇਲੇ ਵੇਲੇ ਸਿਰੇ ਦੇ ਮਾਲਕ ਬਦਲਦੇ ਰਹੇ ਆ।
ਹਾਂਜੀ।
ਬੈਰੀ ਸਟੇਟ ਤੋਂ ਕੌਂਸਲੇਸ਼ਨ ਵਾਈਨ ਬਣੀ, ਹੁਣ ਐਕੋਲੇਟ ਵਾਈਨਸ ਬਣ ਗਈ ਆ।
ਜੀ।
ਸੋ ਇਹ ਚੀਜ਼ਾਂ ਨਾਲ ਇਹਨੂੰ ਕੋਈ ਫਰਕ ਨਹੀਂ ਪਿਆ, ਵਾਈਨਰੀ ਚੱਲਦੀ ਰਹੀ। ਇਹਦੀ ਜਿਹੜੀ ਖਾਸੀਅਤ ਆ ਉਹ ਇਹ ਆ ਵੀ 60% ਵਾਈਨ ਆ ਜਿਹੜੀ ਉਹ ਆਸਟ੍ਰੇਲੀਆ ਦੀ ਇਹ ਇਕੱਲੀ ਵਾਈਨਰੀ ਬਣਾਉਂਦੀ ਆ।
ਜੀ, ਕਾਫੀ।
ਤੇ ਇਸ ਵਾਈਨਰੀ ਦੇ ਨਾਲ ਇੱਥੋਂ ਦਾ ਏਰੀਆ, ਇਹ ਜਾਨ ਕਹਿ ਲਈਏ ਜੇ ਰਿਵਰਲੈਂਡ ਦੀ,
ਮਿੰਟੂ ਜੀ, ਇੱਕ ਜਾਣਕਾਰੀ ਦਿਓ ਕਿ 60% ਵਾਈਨ ਆਸਟ੍ਰੇਲੀਆ ਦੀ ਕਿ ਸਾਊਥ ਆਸਟ੍ਰੇਲੀਆ ਦੀ?
ਆਸਟ੍ਰੇਲੀਆ ਦੀ।
ਜੀ, ਕਿਉਂਕਿ ਸਾਊਥ ਆਸਟ੍ਰੇਲੀਆ ਨੂੰ ਇੱਕ ਵਾਈਨ ਦੇ ਨਾਲ ਨਾਲ ਜਾਣਿਆ ਜਾਂਦਾ ਹੈ ਕਿ ਵਾਈਨ ਦੀ ਸਭ ਤੋਂ ਜ਼ਿਆਦਾ ਪ੍ਰੋਡਕਸ਼ਨ ਜਿਹੜੀ ਆ ਉਹ ਸਾਊਥ ਆਸਟ੍ਰੇਲੀਆ ਦੇ ਵਿੱਚ ਹੁੰਦੀ ਹੈ।
ਬਹੁਤ ਵੱਡਾ ਰੀਜ਼ਨ ਆ। ਜੀ, ਉਹਦੇ ਚੋਂ ਸਾਰੇ ਆਸਟ੍ਰੇਲੀਆ ਦੀ ਇਕੱਠੀ ਕਰ ਲਈਏ ਤਾਂ 60% ਇਹ ਵਾਈਨਰੀ ਸਪਲਾਈ ਕਰਦੀ ਆ।
ਜੀ।
ਕਿਉਂਕਿ ਮੈਂ ਜਦੋਂ ਪਹਿਲੀ ਵਾਰ 2007 ਚ ਪਹੁੰਚਿਆ ਤਾਂ ਮੈਂ ਪਹਿਲਾ ਇੰਡੀਅਨ ਸੀ ਜਿਹੜਾ ਇਸ 'ਚ ਜੌਬ ਕਰਨ ਦੇ ਵਿੱਚ ਕਾਮਯਾਬ ਹੋਇਆ ਸੀ। ਕਾਫੀ ਔਖੀ ਦਾਸਤਾਨ ਸੀ, ਪਰ ਮੈਂ ਇੱਥੇ ਕਾਮਯਾਬ ਹੋਇਆ। ਤਾਂ ਇਸ ਦੇ ਜਿਹੜੀ ਮੈਂ ਰਗ ਰਗ ਤੋਂ ਵਾਕਫ ਹਾਂ ਇਸ ਵਾਈਨਰੀ ਦੀ ਤੋਂ, ਤੇ ਇਸ ਵਾਈਨਰੀ ਨੂੰ ਜੇ ਜਾਨ ਕਹਿ ਦਈਏ ਰਿਵਰਲੈਂਡ ਦੀ ਤਾਂ ਕੋਈ ਅਤਕਥਨੀ ਨਹੀਂ, ਕਿਉਂਕਿ ਜਿੰਨੇ ਪੰਜਾਬੀ ਇੱਥੇ ਖੇਤੀ ਕਰਦੇ ਆ ਜਾਂ ਕੋਈ ਵੀ ਖੇਤੀ ਕਰਦਾ, ਉਹਨਾਂ ਦਾ ਸਾਰੇ ਅੰਗੂਰ ਇੱਥੇ ਆਉਂਦੇ ਆ।
ਤੇ ਜੀ, ਤੇ ਬਾਈ ਜੀ, ਇਸ ਵਾਈਨਰੀ ਦੇ ਵਿੱਚ ਸਿਰਫ ਵਾਈਨ ਹੀ ਬਣਦੀ ਹੈ ਕਿ ਜਾਂ ਫਿਰ ਕੋਈ ਜੂਸ ਜਾਂ ਕੋਈ ਹੋਰ ਪ੍ਰੋਡਕਟ ਵੀ ਇਹ?
ਨਹੀਂ, ਇਹ ਸਿਰਫ ਵਾਈਨ ਲਈ ਮਸ਼ਹੂਰ ਆ, ਪਰ ਹਾਂ ਇਹ ਇਹਨਾਂ ਦੇ ਇੱਕ ਦੋ ਪ੍ਰੋਡਕਟ ਬ੍ਰਾਂਡੀ ਦੇ ਵੀ ਹੈਗੇ ਆ, ਉਹ ਵੀ ਇਹ ਕਰਦੇ ਆ, ਪਰ ਮੇਨ ਇਹਨਾਂ ਦੀ ਜਿਹੜੀ ਵਾਈਨ ਆ ਉਹ ਮਸ਼ਹੂਰ ਆ।
ਜੀ।
ਤੇ ਇੱਕ ਚੀਜ਼ ਹੋਰ ਮਸ਼ਹੂਰ ਆ, ਇਹਨਾਂ ਦਾ ਜਿਹੜਾ ਕੰਟਰੈਕਟ ਆ CCW ਨਾਂ ਦੀ ਇੱਕ ਸੰਸਥਾ ਨਾਲ ਆ, ਜਿਹੜੀ ਕਿ ਅੰਗੂਰ ਸਪਲਾਈ ਕਰਦੀ ਆ।
ਜੀ।
ਤੇ ਜਿਹੜੇ ਬਲਾਕ ਦਾ ਕੰਟਰੈਕਟ ਇੱਥੇ ਕਿਸੇ ਵੀ ਜ਼ਿਮੀਂਦਾਰ ਦੇ ਜੇ ਕੋਈ ਸੌਦਾ ਹੁੰਦਾ ਜਾਂ ਕੋਈ ਗੱਲ ਹੁੰਦੀ ਆ ਬਲਾਕ ਦੀ, ਤਾਂ ਬੜੇ ਮਾਣ ਨਾਲ ਕਹੂਗਾ CCW ਨਾਲ ਕੰਟਰੈਕਟਡ ਆ ਮੇਰੇ ਵਾਈਨ, ਮੀਨਸ ਉਹਦੀ ਸ਼ਿਓਰਟੀ ਆ ਉਹਦਾ ਮਟੀਰੀਅਲ ਵਿਕਣਾ।
ਜੀ। ਜੇ ਚੁੱਕਿਆ ਜਾਊਗਾ ਸਮਾਨ, ਉਹਨੂੰ ਮੰਡੀਆਂ 'ਚ ਨਹੀਂ ਰੋਲਣਾ ਪਊਗਾ।
ਜੀ, ਆਸਟ੍ਰੇਲੀਆ 'ਚ ਬਹੁਤ ਵੱਡੀ ਸਮੱਸਿਆ, ਆਸਟ੍ਰੇਲੀਆ 'ਚ ਬਹੁਤ ਵੱਡੀ ਸਮੱਸਿਆ, ਖੇਤੀ ਪੈਦਾ ਤਾਂ ਹੋ ਜਾਂਦੀ ਹੈ ਪਰ ਕਈ ਵਾਰੀ ਵੇਚਣ ਕੰਨੀਓ ਸਿੱਟਣੀ ਪੈਂਦੀ ਆ।
ਜੀ।
ਜੇ ਤੁਹਾਡੇ ਚੰਗੇ ਕੰਟਰੈਕਟ ਆ ਪਹਿਲਾਂ ਤਾਂ ਤੁਹਾਨੂੰ ਫਾਇਦਾ। ਸੋ ਇਹ ਉਹ ਵਾਈਨਰੀ ਆ ਜੀ, ਇਹਨੂੰ ਜਾਨ ਕਹਿ ਸਕਦੇ ਆ ਰਿਵਰਲੈਂਡ ਦੀ।
ਜੀ ਜੀ ਦੋਸਤੋ, ਇਸ ਵਾਈਨਰੀ ਤੋਂ ਬਾਅਦ ਕਿਸੇ ਨਵੀਂ ਥਾਂ ਤੇ ਚੱਲਦੇ ਹਾਂ। ਚਲੋ ਜੀ।
ਲਓ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਹਰੂਪ ਗਲੋਸਪ।
ਇੱਥੇ।
ਇਹ ਇੱਕ ਛੋਟਾ ਜਿਹਾ ਟਾਊਨ ਆ ਗਲੋਸਪ, ਤੇ ਇੱਥੇ ਇਹਦੀ ਪੰਜਾਬੀਆਂ 'ਚ ਮਹੱਤਤਾ ਤਾਂ ਵੱਧ ਜਾਂਦੀ ਹੈ, ਇੱਥੇ ਗੁਰੂ ਘਰ ਆ।
ਹਾਂਜੀ ਭਾਜੀ।
ਪਹਿਲਾ ਗੁਰੂ ਘਰ ਜਿਹੜੇ ਅਸੀਂ ਉਹ ਵੀ ਸ਼ੂਟ ਦੇ ਵਿੱਚ ਦਿਖਾਵਾਂਗੇ ਤੇ ਦਿਖਾਇਆ ਵੀ ਆ, ਉਸ ਕਰਕੇ ਇਹਦੀ ਮਹੱਤਤਾ ਵੱਧ ਜਾਂਦੀ ਹੈ।
ਹਾਂਜੀ।
ਇੱਥੋਂ ਸਿਰਫ 2 ਜਾਂ 4 ਕਿਲੋਮੀਟਰ ਤੇ ਗੁਰੂ ਘਰ ਦੀ ਹੈਗੀ ਇੱਥੋਂ।
ਜੀ ਭਾਜੀ।
ਤੇ ਉਸ ਤੋਂ ਬਾਅਦ ਜਿਹੜਾ ਪੰਜਾਬੀਆਂ ਦੇ ਜਿਹੜੀਆਂ ਢਾਣੀਆਂ ਬਲਾਕ ਨੇੜੇ ਨੇੜੇ ਇਦਾਂ ਕਿਤੇ ਹੈਗੇ, ਤੇ ਇਹ ਜਿਹੜੀ ਹਾਂ ਜੀ ਜੀ ਜੀ, ਤਕਰੀਬਨ ਹੈ ਤਾਂ 150 ਕਿਲੋਮੀਟਰ ਜੀ, ਪਰ ਇੱਥੇ ਕਾਫੀ ਬਲਾਕਸ ਨੇ।
ਸਿਰਫ ਇਸ ਏਰੀਏ ਦੇ ਲਾਗੇ ਬੰਨੇ ਜਿਹੜੇ।
ਤੇ ਇਹ ਜਿਹੜਾ ਬਲਾਕ 'ਚ ਆਪਾਂ ਹੁਣ ਖੜੇ ਆ, ਇਹ ਜਸਵਿੰਦਰ ਸਿੰਘ ਸਾਡੇ ਬੜੇ ਪਿਆਰੇ ਮਿੱਤਰ ਆ ਜੀ, ਤੇ ਉਹਨਾਂ ਦਾ ਇਹ ਬਲਾਕ ਆ।
ਜੀ।
ਤੇ ਉਹ ਇੱਥੇ ਕਾਫੀ ਚੰਗੇ ਜ਼ਿਮੀਂਦਾਰ ਆ, ਤਕਰੀਬਨ 100 ਏਕੜ ਦੇ ਲਾਗੇ ਮੈਨੂੰ ਲੱਗਦਾ ਉਹ ਖੇਤੀ ਵੀ ਕਰ ਰਹੇ ਇੱਥੇ ਅੰਗੂਰਾਂ ਦੀ ਖਾਸ ਕਰ। ਤੇ ਨਾਲ ਨਾਲ ਉਹ ਬੜੀ ਵਧੀਆ ਗੁਰਸਿੱਖੀ ਜੀਵਨ ਜਿਉਂ ਰਿਹਾ ਸਾਰਾ ਪਰਿਵਾਰ।
ਅੱਛਾ ਜੀ। ਜੀ।
ਬੜੀ ਵਧੀਆ ਲੱਗਦਾ ਜਦੋਂ ਇਹਨਾਂ ਦੇ ਪਰਿਵਾਰ ਵੀ ਸਾਰਾ ਪੂਰਨ ਰੂਪ 'ਚ ਗੁਰਸਿੱਖੀ 'ਚ ਆ। ਆਪਾਂ ਉਹਨਾਂ ਦਾ ਬੂਹਾ ਖੜਕਾਉਣਾ ਤੇ ਉਹਨਾਂ ਨੂੰ ਨਾਲ ਲੈ ਕੇ ਫਿਰ ਉਹਨਾਂ ਦੀ ਮਸ਼ੀਨਰੀ ਤੇ ਕਿਵੇਂ ਕੰਮ ਕਰਦੇ ਆ ਉਹ ਸਾਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਆਪਾਂ।
ਜੀ ਭਾਜੀ। ਕੈਮਰਾ ਚੱਕੋ।